ਹੈਲੋ ਗਾਇਸ, ਮੈਂ ਨਾ ਨਾਨੂ ਲਾ ਮੈਂ ਵੀ ਮੈਂ ਮੇਰੇ ਘਰ ਗਾਣਾ ਗਾਣਾ ਆ।
ਗਾਣਾ ਗਾਉਣਾ ਹੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਕੋਲ ਜਵਾਕ ਆਏ ਨੇ ਗਾਣਾ ਗਾਉਣ, ਤੇ ਬਹੁਤ ਦਿਨ ਤੇ ਕਹਿੰਦੇ ਸੀ ਕਿ ਵੀਰੇ ਸਾਡੇ ਤੋਂ ਵੀ ਗਾਣਾ ਗਵਾ ਲਓ, ਤੇ ਅੱਜ ਆਪਾਂ ਬੀਟ ਤਿਆਰ ਕਰਦੇ ਹਾਂ ਤੇ ਉਹਨਾਂ ਤੋਂ ਗਾਣਾ ਗਵਾਵਾਂਗੇ। ਚਲੋ ਪਹਿਲਾਂ ਤੁਹਾਡੇ ਨਾਲ ਪਹਿਲਾਂ ਤੁਹਾਡੇ ਨਾਲ ਸਭ ਨੂੰ ਮਿਲਾਉਂਦੇ ਹਾਂ।
ਹੈਲੋ ਗਾਇਸ, ਮੇਰਾ ਨਾਮ ਮਿੰਨੂ ਕੌਰ।
ਹਾਂਜੀ।
ਮੈਂ ਹੈ ਨਾ
ਮੇਰੇ ਕੋ ਕੀ ਕਰਨਾ ਹੈ ਤੁਸੀਂ?
ਗਾਣਾ ਗਾਣਾ।
ਚਲੋ, thank you.
Hello guys, ਮੇਰਾ ਨਾਮ ਸਿਮਰਨਜੀਤ ਕੌਰ ਹੈ। ਅਸੀਂ ਵੀਰੇ ਕੋਲੇ ਆਏ ਹਾਂ ਗਾਣਾ ਗਾਉਣ, ਤੇ ਤੁਸੀਂ ਸਾਡੀ ਇਹ video ਨੂੰ ਨਾ ਲਾਈਕ, ਸ਼ੇਅਰ, ਸਬਸਕ੍ਰਾਈਬ, ਫੋਲੋ ਕਰਿਓ। ਅਸੀਂ ਤੁਹਾਡੇ ਲਈ ਇੰਨਾ ਕੁਝ ਕਰਦੇ ਹਾਂ, ਅਸੀਂ ਤੁਹਾਡੇ ਲਈ ਗਾਣੇ ਬਣਾਉਂਦੇ ਹਾਂ, ਤੁਹਾਡੇ ਲਈ ਅਸੀਂ ਕਵਿਤਾ ਬੋਲਦੇ ਹਾਂ, ਤੁਹਾਡੇ ਲਈ ਕੀ ਕੁਝ ਨਹੀਂ ਕਰਦੇ, ਪਰ ਤੁਸੀਂ ਸਾਡੀ video ਨੂੰ ਲਾਈਕ, ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਕਿਉਂ ਕਿਉਂ ਨਹੀਂ ਕਰਦੇ ਹੈਗੇ? ਪਲੀਜ਼ ਆਹ ਵਾਲੀ video ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਸ਼ੇਅਰ, ਫੋਲੋ ਜ਼ਰੂਰ ਕਰ ਦਿਓ। Thank you.
Hello guys, ਮੇਰਾ ਨਾਮ ਪ੍ਰਭਨੂਰ। ਅੱਜ ਅਸੀਂ ਗਗਨ ਵੀਰੇ ਕੋਲ ਗਾਣਾ ਗਾਉਣ ਆਏ ਹਾਂ ਅਤੇ ਇਸ video ਨੂੰ ਸ਼ੇਅਰ ਜ਼ਰੂਰ ਕਰ ਦਿਓ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਨੀਤ ਕੌਰ। ਅਸੀਂ ਅੱਜ ਵੀਰੇ ਕੋਲ ਗਾਣਾ ਗਾਉਣ ਆਏ ਹਾਂ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ ਤੇ ਫੋਲੋ ਵੀ ਜ਼ਰੂਰ ਕਰ ਦਿਓ। ਧੰਨਵਾਦ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤੱਲੀ ਤੇ ਮਰੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤੱਲੀ ਤੇ ਮਰੋੜਿਆ। ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਗਲੀ ਤੇ ਮਰੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤੱਲੀ ਤੇ ਮਰੋੜਿਆ। ਬਾਜਰੇ ਦਾ ਸਿੱਟਾ।